ਗਿਆਨ ਦੇ ਸਾਗਰ, ਕਲਯੁਗ ਦੀ ਓਟ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਚਵਰ ਛਤਰ ਤਖਤ ਦੇ ਮਾਲਕ ਆਪ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਜ ਸੁਬਹ ਤੋਂ ਹੀ ਆਪ ਜੀ ਗੁਰੂ ਸਾਹਿਬ ਦੀ ਪ੍ਰਸ਼ੰਸਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗਿਆਨ ਬਾਰੇ, ਉਹਨਾਂ ਦੇ ਜੀਵਨ ਬਾਰੇ ਸੁਣਦੇ, ਵਿਚਾਰਦੇ ਅਤੇ ਸਮਝਦੇ ਆ ਰਹੇ ਹੋ। ਹੁਣ ਵੀ ਛੋਟੇ ਛੋਟੇ ਬੱਚਿਆਂ ਵੱਲੋਂ ਆਪ ਜੀ ਨੇ ਬੜਾ ਹੀ ਰਸਮਈ ਕੀਰਤਨ ਜੋ ਹੈ ਸਰਵਣ ਕੀਤਾ ਹੈ। ਦਾਸ ਕੀ ਵੀ ਫਤਿਹ ਪ੍ਰਵਾਨ ਕਰੋ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੋਹਣਾ ਆਪਾਂ ਸ਼ਬਦ ਸੁਣਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਫੇਰ ਕੱਲ ਸੂਰਜ ਨਿਕਲਿਆ, ਤਾਰੇ ਛਪੈ ਹਨੇਰ ਪਲੋਆ। ਕਹਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਇੱਕ ਦੀਨ ਦੁਨੀਆ ਦਾ ਐਸਾ ਉਹ ਪੀਰ ਪੈਗੰਬਰ, ਗੁਰੂਆਂ ਦਾ ਗੁਰੂ, ਪੀਰਾਂ ਦਾ ਪੀਰ, ਨਬੀਆਂ ਦਾ ਨਬੀ ਹੈ, ਜਿਨੇ ਦੁਨੀਆ ਨੂੰ ਇੱਕ ਐਸੇ ਵੱਖਰੇ ਕਨਸੈਪਟ ਨਾਲ ਰੂਬਰੂ ਕਰਾਇਆ ਹੈ ਜਿਹਨੂੰ ਦੁਨੀਆ ਸੋਚ ਨਹੀਂ ਸਕਦੀ ਸੀ। ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਮਾਂ ਹੈ, ਇਹਨੂੰ ਅਗਰ ਆਪਾਂ ਵਿਚਾਰੀਏ ਤੇ ਬਹੁਤ ਹਨੇਰਾ ਹੈ। ਸਮੇਂ ਦੀਆਂ ਹਕੂਮਤਾਂ ਜੋ ਲੋਕਾਂ ਨੂੰ ਲੁੱਟ ਰਹੀਆਂ ਨੇ, ਜਿਹੜੇ ਸਮੇਂ ਦੇ ਪਾਂਡੇ ਨੇ, ਧਰਮ ਦੇ ਠੇਕੇਦਾਰ ਨੇ, ਉਹ ਦੁਨੀਆ ਨੂੰ ਧਰਮ ਦੇ ਡਰਾਵੇ ਡਰਾ ਕੇ ਉਹਨਾਂ ਨੂੰ ਲੁੱਟਿਆ ਜਾ ਰਿਹਾ, ਉਹਨਾਂ ਨੂੰ ਵਹਿਮਾਂ ਭਰਮਾਂ ਵਿੱਚ ਪਾਇਆ ਜਾ ਰਿਹਾ ਹੈ। ਇਸ ਹਨੇਰੇ ਵਿੱਚ ਮੇਰੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਇੱਕ ਸੂਰਜ ਵਾਂਗੂ ਨਿਕਲਦੇ ਨੇ। ਸੂਰਜ ਵਾਂਗੂ ਦੁਨੀਆ ਨੂੰ ਵਹਿਮਾਂ ਭਰਮਾਂ ਅਤੇ ਉਹਨਾਂ ਡੇਰੇਦਾਰਾਂ ਦੇ, ਉਹਨਾਂ ਠੇਕੇਦਾਰਾਂ ਦੇ ਬੰਧਨਾਂ ਵਿੱਚੋਂ ਛੁਡਾਉਂਦੇ ਨੇ ਤੇ ਉਸ ਹਨੇਰੇ ਨੂੰ ਚਾਨਣ ਵਿੱਚ ਬਦਲਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਇੱਕ ਬੜੀ ਹੀ ਵੱਖਰੇ ਕਨਸੈਪਟ ਨਾਲ ਚੱਲਦੇ ਨੇ। ਦੁਨੀਆ ਰੱਬ ਨੂੰ ਲੱਭਦੀ ਹੈ, ਆਪਾਂ ਕਹਿੰਦੇ ਨਹੀਂ ਰੱਬ ਨੂੰ ਲੱਭਣਾ ਹੈ, ਰੱਬ ਨੂੰ ਪਾਣਾ ਹੈ। ਪਾਈਦਾ ਉਸ ਚੀਜ਼ ਨੂੰ ਹੈ ਜੋ ਗਵਾਚੀ ਹੋਏ। ਗੁਰੂ ਸਾਹਿਬ ਨੇ ਕਿਹਾ ਰੱਬ ਤੁਹਾਡੇ ਅੰਦਰ ਵਸਦਾ ਹੈ, ਘਟ ਘਟ ਅੰਦਰ ਵਸੈ ਨਿਰੰਕਾਰ। ਦੁਨੀਆ ਦੇ ਹਰ ਇੱਕ ਜੀਵ ਅੰਦਰ ਉਹ ਰੱਬ ਵਸਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਰੱਬ ਨਾਲ ਸਾਨੂੰ ਰੂਬਰੂ ਕਰਾਇਆ ਹੈ। ਗੁਰੂ ਸਾਹਿਬ ਨੇ ਇੱਕ ਓੰਕਾਰ ਦਾ ਕਨਸੈਪਟ ਦਿੱਤਾ ਹੈ ਵੀ ਦੁਨੀਆ ਵਿੱਚ ਆਪਾਂ ਜਿਹਨੂੰ ਮਰਜ਼ੀ ਮੰਨੀਏ, ਪਰ ਜਿਹੜੀ ਸੁਪਰੀਮ ਪਾਵਰ ਹੈ ਉਹ ਅਕਾਲ ਪੁਰਖ, ਉਹ ਇੱਕ ਹੀ ਹੈ। ਦੁਨੀਆ ਦੇ ਜਿੰਨੇ ਵੀ ਦੇਵੀ ਦੇਵਤੇ ਨੇ, ਪੀਰ ਪੈਗੰਬਰ, ਅਵਤਾਰ ਇਸ ਦੁਨੀਆ ਤੇ ਹੋਏ ਨੇ, ਸਾਰੇ ਸਤਿਕਾਰਯੋਗ ਨੇ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਇੱਕ ਅਕਾਲ ਪੁਰਖ ਦਾ ਕਨਸੈਪਟ ਦਿੱਤਾ ਹੈ ਵੀ ਜਿੰਨੇ ਵੀ ਪੀਰ ਪੈਗੰਬਰ ਨੇ, ਸਾਰਿਆਂ ਦਾ ਗਿਆਨ ਉਸ ਅਕਾਲ ਪੁਰਖ ਨੂੰ ਜਾ ਕੇ ਜੁੜਦਾ ਹੈ। ਗੁਰੂ ਸਾਹਿਬ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ ਤੇ ਨਾਨਕ ਹੋਸੀ ਭੀ ਸੱਚ ਦੇ ਰੱਬ ਦੀ ਗੱਲ ਕਰਦੇ ਨੇ। ਤੇ ਇਸ ਰੱਬ ਨੂੰ ਗੁਰੂ ਸਾਹਿਬ ਇਸ ਤਰ੍ਹਾਂ ਦਰਸਾਉਂਦੇ ਨੇ, ਕਹਿੰਦੇ ਨੇ ਇਸ ਤਰ੍ਹਾਂ ਦਰਸਾਉਂਦੇ ਨੇ ਜਿਸ ਤਰ੍ਹਾਂ ਰੱਬ ਬਹੁਤ ਵਿਸ਼ਾਲ ਹੈ। ਦੁਨੀਆ ਨੇ ਰੱਬ ਨੂੰ ਬਹੁਤ ਛੋਟਾ ਕਰਕੇ ਜਾਣਿਆ, ਬਹੁਤ ਸੀਮਿਤ ਅਵਸਥਾ ਵਿੱਚ ਜਾਣਿਆ ਵੀ ਰੱਬ ਮੰਦਰਾਂ ਵਿੱਚ ਹੀ ਵਸਦਾ ਹੈ, ਵੀ ਰੱਬ ਗੁਰਦੁਆਰਿਆਂ ਵਿੱਚ ਹੀ ਵਸਦਾ ਹੈ, ਰੱਬ ਮਸਜਿਦਾਂ ਵਿੱਚ ਹੀ ਵਸਦਾ ਹੈ। ਪਰ ਗੁਰੂ ਨਾਨਕ ਨੇ ਉਸ ਰੱਬ ਨੂੰ ਕੰਨ ਕੰਨ ਵਿੱਚ ਵਿਖਾਇਆ। ਗੁਰੂ ਨਾਨਕ ਕਹਿੰਦਾ, ਤੁਹਾਡੇ ਅੰਦਰ ਵੀ ਰੱਬ ਵਸਦਾ ਹੈ, ਆਪਣੇ ਅੰਦਰ ਝਾਤੀ ਮਾਰੋ, ਤੁਹਾਡੇ ਅੰਦਰ ਵੀ ਰੱਬ ਵਸਦਾ ਹੈ। ਉਸ ਅੰਦਰ ਵਾਲੇ ਰੱਬ ਨੂੰ ਗੁਰੂ ਸਾਹਿਬ ਨੇ ਲੱਭਣ ਲਈ ਕਿਹਾ। ਗੁਰੂ ਸਾਹਿਬ ਕਹਿੰਦੇ ਨੇ, ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਨੇ, ਅਗਰ ਉਸ ਰੱਬ ਦੀ ਉਪਾਸਨਾ ਤੁਸੀਂ ਨਹੀਂ ਕਰਦੇ, ਉਸ ਰੱਬ ਦੇ ਗੁਣਾਂ ਨੂੰ ਤੁਸੀਂ ਨਹੀਂ ਸਮਝਦੇ, ਉਸ ਰੱਬ ਨੇ, ਉਸ ਅਕਾਲ ਪੁਰਖ ਨੂੰ ਤੁਸੀਂ ਨਹੀਂ ਸਮਝ ਪਾ ਰਹੇ, ਤੇ ਤੁਸੀਂ ਮ੍ਰਿਤਕ ਹੋ। ਭਾਵੇਂ ਤੁਸੀਂ ਅਤਿ ਸੁੰਦਰ ਹੋ, ਭਾਵੇਂ ਤੁਸੀਂ ਕੁਲੀਨ ਰਾਜੇ ਹੋ, ਕਿਸੇ ਜਗ੍ਹਾ ਦੇ ਪ੍ਰਿੰਸ ਹੋ, ਅਤਿ ਸੁੰਦਰ ਕੁਲੀਨ ਚਤੁਰ, ਜਿੰਨੇ ਮਰਜ਼ੀ ਚਤੁਰਾਈਆਂ ਹੋਣ, ਮੁਖ ਗਿਆਨੀ, ਜਿੰਨਾ ਮਰਜ਼ੀ ਗਿਆਨ ਹੋਵੇ, ਮੁਖ ਗਿਆਨੀ ਧਨਵੰਤ, ਧਨ ਨਾਲ ਤੁਸੀਂ ਲੱਦੇ ਹੋ, ਪਰ ਅਗਰ ਉਸ ਰੱਬ ਨੂੰ ਤੁਸੀਂ ਪੁਕਾਰਦੇ ਨਹੀਂ, ਉਸ ਰੱਬ ਨੂੰ ਸਮਝਦੇ ਨਹੀਂ, ਉਸ ਰੱਬ ਦੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਨਹੀਂ ਕਰਦੇ, ਤੇ ਤੁਸੀਂ ਮ੍ਰਿਤਕ ਹੋ, ਜੀਵਨ ਦਾ ਹੱਕ ਨਹੀਂ। ਅਗਰ ਜੀਵਨ ਜੀਣਾ ਹੈ, ਇਸ ਜੀਵਨ ਨੂੰ ਸਫਲਾ ਕਰਨਾ ਹੈ, ਤੇ ਗੁਰੂ ਨਾਨਕ ਦੇ ਦੱਸੇ ਹੋਏ ਰਾਹ ਉੱਤੇ ਚੱਲਣਾ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ ਤੇ ਨਾਨਕ ਹੋਸੀ ਭੀ ਵਾਲੇ ਰੱਬ ਨਾਲ ਜੋ ਰੂਬਰੂ ਕਰਾਇਆ। ਗੁਰੂ ਨਾਨਕ ਦੇਵ ਮਹਾਰਾਜ ਕਹਿ ਰਹੇ ਨੇ, ਇਸ ਦੁਨੀਆ ਦੀ ਹੋਂਦ ਤੋਂ ਪਹਿਲਾਂ ਵੀ ਜਿਹੜਾ ਉਹ ਰੱਬ ਹੈ, ਉਹ ਮੌਜੂਦ ਸੀ। ਇਸ ਦੁਨੀਆ ਦੀ ਹੋਂਦ ਤੋਂ ਬਾਅਦ ਵੀ ਉਹ ਰੱਬ ਮੌਜੂਦ ਹੈ। ਅੱਜ ਵੀ ਉਹ ਰੱਬ ਮੌਜੂਦ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਉਹ ਰੱਬ ਮੌਜੂਦ ਰਹੇਗਾ। ਉਸ ਰੱਬ ਨੂੰ ਮਿਟਾਇਆ ਨਹੀਂ ਜਾ ਸਕਦਾ। ਉਹ ਸੁਪਰੀਮ ਪਾਵਰ ਹੈ। ਰੱਬ ਦੇ ਅੰਡਰ ਇਸ ਦੁਨੀਆ ਦਾ ਹਰ ਇੱਕ ਚੀਜ਼ ਜੋ ਹੈ ਉਹ ਚੱਲ ਰਹੀ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਗਿਆਨ ਹੈ, ਉਹ ਵੀ ਆਦਿ ਸੱਚ ਜੁਗਾਦਿ ਸੱਚ ਹੈ, ਕਿਉਂਕਿ ਜਿਹੜੀ ਸੱਚਾਈ ਹੈ ਉਹ ਦੁਨੀਆ ਦੇ ਸ਼ੁਰੂਆਤ ਤੋਂ ਚੱਲ ਰਹੀ ਹੈ। ਜੋ ਸੱਚਾਈ ਹੈ ਉਹ ਦੁਨੀਆ ਦੇ ਸ਼ੁਰੂਆਤ ਤੋਂ ਚੱਲ ਰਹੀ ਹੈ। ਅਗਿਆਨਤਾ ਤੇ ਝੂਠ ਸੱਚਾਈ ਨੂੰ ਦੱਬ ਦਿੰਦਾ ਹੈ। ਜਦੋਂ ਅਗਿਆਨਤਾ ਤੇ ਝੂਠ ਸੱਚਾਈ ਨੂੰ ਦੱਬ ਦਿੰਦਾ ਹੈ ਤੇ ਸੱਚਾਈ ਛੁਪ ਜਾਂਦੀ ਹੈ। ਫਿਰ ਮੇਰੇ ਕਬੀਰ ਵਰਗੇ, ਮੇਰੇ ਗੁਰੂ ਨਾਨਕ ਵਰਗੇ ਆ ਕੇ ਉਸ ਝੂਠ ਤੋਂ ਸੱਚ ਨੂੰ ਛਡਾਉਂਦੇ ਨੇ ਤੇ ਦੁਨੀਆ ਨੂੰ ਸੱਚ ਤੋਂ ਰੂਬਰੂ ਕਰਾਉਂਦੇ ਨੇ। ਪਰ ਜਿਹੜਾ ਅਸਲੀਅਤ ਹੈ, ਦੁਨੀਆ ਦੀ ਹੋਂਦ ਤੋਂ ਸੱਚ ਚੱਲਿਆ ਆ ਰਿਹਾ ਹੈ ਤੇ ਅੱਜ ਵੀ ਸੱਚ ਹੈ, ਕੱਲ੍ਹ ਵੀ ਸੱਚ ਰਹੇਗਾ। ਉਸ ਸੱਚ ਨੂੰ ਲੱਭਣਾ ਸਾਡਾ ਸਭ ਤੋਂ ਵੱਡਾ ਕੰਮ ਹੈ। ਵੀਰ ਜੀ ਨੇ ਬੜਾ ਸੋਹਣਾ ਕਿਹਾ, ਆਪਾਂ ਗੁਰੂ ਪੁਰਬ ਮਨਾ ਰਹੇ ਹਾਂ, ਪਰ ਗੁਰੂ ਨੂੰ ਸਮਝਣਾ ਵੀ ਸਾਡਾ ਵਿਸ਼ਾ ਹੈ। ਉਹੀ ਗੱਲ ਹੈ, ਆਪਾਂ ਜਿੰਨੇ ਮਰਜ਼ੀ ਲੰਗਰ ਲਾਈਏ, ਜਦੋਂ ਤੱਕ ਗਿਆਨ ਨੂੰ ਮਨ ਵਿੱਚ ਨਹੀਂ ਵਸਾਵਾਂਗੇ, ਉਦੋਂ ਤੱਕ ਲੰਗਰ ਲਾਏ ਸਫਲੇ ਨਹੀਂ ਹੋਣਗੇ। ਆਪਾਂ ਜਿੰਨੀਆਂ ਮਰਜ਼ੀਆਂ ਮੋਮਬੱਤੀਆਂ ਬਾਲੀਏ, ਜਦੋਂ ਤੱਕ ਅੰਦਰ ਗਿਆਨ ਦਾ ਦੀਵਾ ਨਹੀਂ ਬਾਲਾਂਗੇ, ਤੇ ਉਹਨਾਂ ਮੋਮਬੱਤੀਆਂ ਬਾਲੀਆਂ ਸਫਲ ਨਹੀਂ ਹੋਣਗੀਆਂ। ਕਿਉਂਕਿ ਜਦੋਂ ਇਹ ਗਿਆਨ ਦਾ ਦੀਵਾ ਬਲੇਗਾ, ਇਹ ਦੀਵਾ ਸਾਰੀ ਉਮਰ ਬੁਝੇਗਾ ਨਹੀਂ।
ਜਿਹੜਾ ਮੋਮਬੱਤੀਆਂ ਦਾ, ਦੀਵਿਆਂ ਦਾ ਚਾਨਣ ਹੈ, ਬਹੁਤ ਥੋੜੇ ਸਮੇਂ ਵਾਸਤੇ ਹੈ, ਪਰ ਜਿਹੜਾ ਗਿਆਨ ਦਾ ਦੀਵਾ ਹੈ, ਦੁਨੀਆ ਦੇ ਜਨਮ ਦੇ ਜਨਮ ਮੁੱਕ ਜਾਣਗੇ, ਪਰ ਇਹ ਗਿਆਨ ਦਾ ਦੀਵਾ ਬੁਝੇਗਾ ਨਹੀਂ। ਇਸ ਗਿਆਨ ਦੇ ਦੀਵੇ ਨੂੰ ਬਾਲਣ ਦੀ ਗੱਲ ਕਰੋ, ਗਿਆਨ ਦੇ ਦੀਵੇ ਨੂੰ ਬਾਲੋ ਤੇ ਤੁਹਾਡਾ ਜਿਹੜਾ ਹੈ ਉਹ ਗੁਰਪੁਰਬ ਮਨਾਇਆ ਸਫਲਾ ਹੋਏਗਾ। ਨਾਨਕ ਬੜੇ ਹੀ ਪਿਆਰਾ ਕਨਸੈਪਟ ਹੈ। ਗੁਰੂ ਨਾਨਕ ਨੇ ਬੜੇ ਹੀ ਸੂਝਵਾਨ ਤਰੀਕੇ ਨਾਲ ਦੁਨੀਆ ਨੂੰ ਸਮਝਾਇਆ ਹੈ। ਇੱਕ ਸਾਖੀ ਆਪਾਂ ਸਾਰਿਆਂ ਨੇ ਬਹੁਤ ਸੁਣੀ ਹੈ ਵੀ ਗੁਰੂ ਸਾਹਿਬ ਹਰਿਦੁਆਰ ਜਾਂਦੇ ਨੇ। ਉੱਥੇ ਜਿਹੜੇ ਤੇ ਪੰਡਤ ਨੇ, ਉੱਥੇ ਜਿਹੜੇ ਲੋਕ ਨੇ, ਸੂਰਜ ਨੂੰ ਪਾਣੀ ਦੇ ਰਹੇ ਨੇ, ਪਿੱਤਰਾਂ ਨੂੰ ਆਪਣੇ ਪਾਣੀ ਦੇ ਰਹੇ ਨੇ, ਤੇ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਨੇ ਵੀ ਜਿਹੜਾ ਪਾਣੀ ਹੈ ਉਹ ਸੂਰਜਾਂ ਤੱਕ ਨਹੀਂ ਪਹੁੰਚਦਾ। ਪਰ ਗੁਰੂ ਸਾਹਿਬ ਦੀ ਸੋਚਣ ਦਾ ਤਰੀਕਾ ਵੇਖੋ, ਬਾ ਕਮਾਲ ਹੈ। ਦੁਨੀਆ ਆਪਾਂ ਅਗਰ ਸਿੱਧਾ ਜਾ ਕੇ ਕਹੀਏ ਨਾ ਜੀ ਪਾਣੀ ਪਹੁੰਚਾਉਣਾ ਬਹੁਤ ਔਖਾ ਹੈ, ਤੇ ਉਹ ਲੋਕ ਸਾਨੂੰ ਖਾਣ ਨੂੰ ਪੈਣ, ਬੜਾ ਟੈਂਸ ਮਾਹੌਲ ਬਣ ਜਾਏ। ਪਰ ਗੁਰੂ ਸਾਹਿਬ ਦੇ ਸਮਝਾਉਣ ਦਾ ਤਰੀਕਾ ਹੈ, ਆਪਣੇ ਖੇਤਾਂ ਵੱਲ ਨੂੰ ਪਾਣੀ ਪਾਣਾ ਸ਼ੁਰੂ ਕਰਦੇ ਨੇ। ਲੋਕ ਪੁੱਛਦੇ ਨੇ, ਗੁਰੂ ਸਾਹਿਬ ਤੁਸੀਂ ਕੀ ਕਰ ਰਹੇ ਹੋ? ਤੇ ਉਹ ਜਵਾਬ ਦਿੰਦੇ ਨੇ, ਜੇ ਅਗਰ ਤੁਹਾਡਾ ਪਾਣੀ ਸੂਰਜ ਤੱਕ ਪਹੁੰਚ ਸਕਦਾ ਹੈ, ਮੇਰਾ ਖੇਤਾਂ ਤੱਕ ਨਹੀਂ ਪਹੁੰਚ ਸਕਦਾ। ਸੋਚੋ ਕਿਆ ਉਸ ਸਮੇਂ ਅਵਸਥਾ ਹੋਏਗੀ, ਉਹ ਬੋਲਣ ਵਾਲਾ ਕੁਝ ਬੋਲ ਨਹੀਂ ਪਾਏਗਾ ਤੇ ਗੁਰੂ ਸਾਹਿਬ ਨੇ ਆਪਣੀ ਗੱਲ ਵੀ ਰੱਖੀ। ਇਹ ਗੁਰੂ ਨਾਨਕ ਦੇ ਸੋਚਣ ਦਾ ਤਰੀਕਾ ਹੈ। ਅਸੀਂ ਮਿੱਟੀ ਵੇਖ ਰਹੇ ਹਾਂ, ਹਵਾ ਵੇਖ ਰਹੇ ਹਾਂ ਵੀ ਹਵਾ ਚੱਲ ਰਹੀ, ਹਨੇਰੀ ਚੱਲ ਰਹੀ ਹੈ। ਗੁਰੂ ਨਾਨਕ ਪਵਨ ਵਿੱਚ ਚੋਰ ਵੇਖ ਰਿਹਾ ਹੈ। ਆਪਾਂ ਪਾਣੀ ਵਿੱਚ ਹੜ੍ਹ ਵੇਖ ਰਹੇ ਹਾਂ, ਗੁਰੂ ਨਾਨਕ ਪਾਣੀ ਦੀ ਆਵਾਜ਼ਾਂ ਨੂੰ ਸੁਣ ਰਿਹਾ ਹੈ। ਗੁਰੂ ਨਾਨਕ ਨੇ ਦੁਨੀਆ ਨੂੰ ਇੱਕ ਐਸੇ ਨਜ਼ਰੀਏ ਨਾਲ ਵੇਖਿਆ ਹੈ ਜਿਹਦੇ ਨਾਲ ਅਸੀਂ ਵੇਖ ਨਹੀਂ ਸਕਦੇ। ਸੋਚੋ, ਪਹਿਲਾਂ ਗਗਨ ਨਹੀਂ ਸੀ, ਪਹਿਲਾਂ ਸੂਰਜ ਚੰਦਰ ਨਹੀਂ ਸੀ, ਪਰ ਗੁਰੂ ਨਾਨਕ ਨੇ ਕਿਹਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੈ, ਤਾਰਕਾ ਮੰਡਲ ਜੜਕ ਮੋਤੀ, ਰੂਪ ਮਲਿਆਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਗੁਰੂ ਨਾਨਕ ਨੇ ਦੁਨੀਆ ਨੂੰ ਵੇਖਣ ਦਾ ਇੱਕ ਨਜ਼ਰੀਆ ਕਾਇਮ ਕੀਤਾ ਹੈ। ਜਿੱਦਣ ਇਹ ਚਸ਼ਮਾ ਗੁਰੂ ਨਾਨਕ ਦਾ ਲੱਗੇਗਾ, ਗੁਰੂ ਨਾਨਕ ਦੇ ਚਸ਼ਮੇ ਨਾਲ ਅਸੀਂ ਦੁਨੀਆ ਨੂੰ ਵੇਖਾਂਗੇ, ਉਦਣ ਸਾਡਾ ਵੇਖਿਆ ਸਫਲ ਹੋ ਜਾਏਗਾ। ਕਹਿੰਦੇ ਨਾ ਜੀ ਰੱਬ ਨੂੰ ਪਾਉਣਾ ਹੈ, ਰੱਬ ਨੂੰ ਪਾਉਣ ਦੇ 6 ਕਨਸੈਪਟ ਨੇ ਜੀ। ਰੱਬ ਨੂੰ ਪਾਉਣ ਦੇ 6 ਕਨਸੈਪਟ ਨੇ। ਸਭ ਤੋਂ ਪਹਿਲਾ ਹੈ ਅੱਖਾਂ ਨਾਲ ਵੇਖਣਾ। ਆਪਾਂ ਸਾਰੇ ਅੱਖਾਂ ਨਾਲ ਵੇਖਦੇ ਹਾਂ, ਪਰ ਅੱਖਾਂ ਨਾਲ ਵੇਖਣਾ ਕੀ ਹੈ? ਉਹ ਰੱਬ ਨੂੰ ਪਾਉਣ ਦਾ ਜਰੀਆ ਹੈ। ਇਹ ਜਿਹੜੇ 6 ਜਰੀਏ ਨੇ, ਇਹ ਗਰੰਟੀ ਸ਼ੁਦਾ ਜਰੀਆ ਹੈ। ਇੱਥੇ ਮੈਂ ਤੁਹਾਨੂੰ ਐਫੀਡੇਵਿਟ ਸਾਈਨ ਕਰਕੇ ਦੇ ਸਕਦਾ। ਅਗਰ ਆਪਾਂ ਇਹ 6 ਚੀਜ਼ਾਂ ਆਪਣੇ ਜੀਵਨ ਵਿੱਚ ਲਾਗੂ ਕਰਦੇ ਹਾਂ ਤੇ ਸਾਡਾ ਜੀਵਨ ਰੱਬ ਵਰਗਾ ਅੱਜ ਹੀ ਬਣ ਜਾਏਗਾ, ਕੱਲ ਦੀ ਆਪਾਂ ਵੇਟ ਨਹੀਂ ਕਰਨੀ। ਸਭ ਤੋਂ ਪਹਿਲਾ ਹੈ ਵੇਖਣਾ। ਅੱਖਾਂ ਨਾਲ ਦੁਨੀਆ ਦਾ ਹਰ ਇੱਕ ਜੀਵ ਵੇਖਦਾ ਹੈ, ਭਾਵੇਂ ਉਹ ਇਨਸਾਨ ਹੈ, ਭਾਵੇਂ ਉਹ ਜਾਨਵਰ ਹੈ। ਪਰ ਅੱਖਾਂ ਨਾਲ ਵੇਖਣਾ ਕੀ ਹੈ? ਉਹ ਵੇਖਣਾ ਹੈ ਸੱਚਾਈ ਨੂੰ, ਵੇਖਣਾ ਹੈ ਪੋਜ਼ਿਟਿਵਿਟੀ ਨੂੰ, ਸਚਿਆਰਤਾ ਨੂੰ, ਸੁੱਚਮਤਾ ਨੂੰ। ਆਪਾਂ ਦੁਨੀਆ ਵਿੱਚ ਵੇਖ ਰਹੇ ਹਾਂ ਜੀ ਮੇਰਾ ਜੀਵਨ ਹੈ ਬਹੁਤ ਕਠਨ ਭਰਿਆ ਹੈ, ਮੇਰੇ ਜੀਵਨ ਵਿੱਚ ਕਠਿਨਾਈਆਂ ਹੀ ਕਠਿਨਾਈਆਂ ਨੇ, ਮੇਰੇ ਜੀਵਨ ਵਿੱਚ ਬਹੁਤ ਸਾਰੀ ਕਠਿਨਾਈਆਂ ਨੇ, ਪਰ ਜਦੋਂ ਇਸ ਜੀਵਨ ਵਿੱਚ ਮੈਂ ਛੋਟੀ ਛੋਟੀ ਚੀਜ਼ਾਂ ਨੂੰ ਵੇਖਾਂਗਾ ਵੀ ਅੱਜ ਮੈਂ ਇਹ ਚੀਜ਼ ਪ੍ਰਾਪਤ ਕੀਤੀ ਤੇ ਮੇਰਾ ਜੀਵਨ ਜਿਹੜਾ ਹੈ ਉਹ ਬਦਲਣਾ ਸ਼ੁਰੂ ਹੋਏਗਾ। ਜਿਹੜੀ ਦੂਸਰੀ ਚੀਜ਼ ਹੈ ਉਹ ਕੰਨਾਂ ਨਾਲ ਸੁਣਨਾ ਹੈ। ਦੁਨੀਆ ਦਾ ਹਰ ਇੱਕ ਜੀਵ ਕੰਨਾਂ ਨਾਲ ਸੁਣ ਰਿਹਾ ਹੈ, ਪਰ ਜਦੋਂ ਇਸ ਕੰਨਾਂ ਨਾਲ ਪੋਜ਼ਿਟਿਵਿਟੀ, ਸਚਿਆਰਤਾ ਅਤੇ ਸੱਚਾਈ ਨੂੰ ਸੁਣਿਆ ਜਾਏਗਾ, ਸਾਡੇ ਕੰਨ ਵੀ ਪਵਿੱਤਰ ਹੋਣਗੇ ਤੇ ਸਾਡੇ ਮਨ ਵਿੱਚ ਬਹੁਤ ਹੀ ਸੋਹਣੀ ਤਰੰਗ ਪੈਦਾ ਹੋਏਗੀ ਤੇ ਜਿਹੜਾ ਰੱਬੀ ਜੀਵਨ ਹੈ ਉਧਰ ਵੱਲ ਸਾਡਾ ਜਿਹੜਾ ਹੈ ਉਹ ਕਦਮ ਵਧੇਗਾ। ਦੂਸਰੀ ਚੀਜ਼, ਤੀਸਰੀ ਚੀਜ਼ ਹੈ ਮੂੰਹ ਨਾਲ ਬੋਲਣਾ। ਦੁਨੀਆ ਦਾ ਹਰ ਇੱਕ ਵਿਅਕਤੀ ਮੂੰਹ ਨਾਲ ਬੋਲ ਰਿਹਾ ਹੈ, ਪਰ ਮੂੰਹ ਨਾਲ ਬੋਲਣਾ, ਸਚਿਆਰ ਬਣਨਾ, ਸੱਚਾ ਬੋਲਣਾ ਤੇ ਮਿੱਠਾ ਬੋਲਣਾ ਸਿੱਖ ਦੀ ਪਹਿਚਾਣ ਹੈ, ਰੱਬੀ ਗੁਣਾਂ ਦੀ ਪਹਿਚਾਣ ਹੈ। ਅਗਰ ਆਪਾਂ ਆਪਣੇ ਮੁਖ ਨਾਲ ਸੋਹਣਾ, ਸੁਚੱਜਾ ਤੇ ਮਿੱਠਾ ਬੋਲਾਂਗੇ ਤੇ ਸਾਡੇ ਜਿਹੜੇ ਬੋਲ ਨੇ ਉਹ ਸਾਹਮਣੇ ਵਾਲੇ ਨੂੰ ਬਹੁਤ ਪ੍ਰਭਾਵਿਤ ਕਰਨਗੇ ਤੇ ਲੋਕ ਉਸ ਚੀਜ਼ ਦਾ ਵੇਟ ਕਰਨਗੇ ਵੀ ਇਹ ਬੰਦਾ ਕਦੋਂ ਬੋਲੇ। ਤੇ ਜਦੋਂ ਸਾਡੇ ਮੁਖ ਵਿੱਚ ਮਿੱਠਾਪਣ ਹੋਏਗਾ, ਮੁਖ ਸਾਡੀ ਮਿੱਠੀਆਂ ਗੱਲਾਂ ਕਰੇਗਾ ਤੇ ਜੀਵਨ ਆਪਣੇ ਆਪ ਰੱਬ ਵਾਲਾ ਬਣ ਜਾਏਗਾ। ਕਿਉਂਕਿ ਜਦੋਂ ਮਿੱਠਾ ਹੈ, ਸੱਚਾ ਹੈ ਤੇ ਸਾਡੇ ਵਿੱਚ ਪੁਰਾਣੇ ਲੋਕ ਜਿਹੜੇ ਨੇ ਨਾ, ਤੁਸੀਂ ਕਹਿ ਸਕਦੇ ਹੋ ਜ਼ਹਿਰ ਭਰੇ ਲੋਕ, ਉਹ ਖਤਮ ਹੋਣਗੇ। ਜੀਵਨ ਵਿੱਚ ਸੱਚੇ ਦੋਸਤ, ਪਿਆਰੇ ਮਿੱਤਰ, ਅੱਛੇ ਰਿਸ਼ਤੇਦਾਰ ਬਣਨਗੇ ਤੇ ਜੀਵਨ ਸਵਰਗ ਬਣਦਾ ਜਾਏਗਾ। ਚੌਥੀ ਚੀਜ਼ ਹੈ ਹੱਥਾਂ ਨਾਲ ਚੰਗਾ ਕੰਮ ਕਰਨਾ। ਦੁਨੀਆ ਦਾ ਹਰ ਇੱਕ ਵਿਅਕਤੀ ਕੰਮ ਕਰਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਜੀਵਨ ਵਿੱਚ ਵੀ ਅਨੇਕਾਂ ਕੰਮ ਕੀਤੇ। ਗੁਰੂ ਸਾਹਿਬ ਨੇ ਮੱਝੀਆਂ ਚਾਰੀਆਂ, ਹਲ ਵਾਹਿਆ, ਮੋਦੀ ਖਾਨੇ ਵਿੱਚ ਵੀ ਨੌਕਰੀ ਕੀਤੀ। ਆਪਣਾ ਜੀਵਨ ਵਿੱਚ ਸਾਰੀ ਉਮਰ ਗੁਰੂ ਸਾਹਿਬ ਨੇ ਕਿਰਤ ਕੀਤੀ ਹੈ। ਪਰ ਬੜੀ ਅਫਸੋਸ ਦੀ ਗੱਲ ਹੈ, ਅੱਜ ਗੁਰੂ ਨਾਨਕ ਦੀ ਗੱਲ ਕਰਨ ਵਾਲੇ ਕਿਰਤ ਨਹੀਂ ਕਰਦੇ, ਉਹ ਲੋਕਾਂ ਨੂੰ ਠੱਗਣ ਉੱਤੇ ਬੈਠੇ ਨੇ। ਆਪਾਂ ਗੁਰੂ ਨਾਨਕ ਵਰਗੇ ਬਣਨਾ ਹੈ ਤੇ ਗੁਰੂ ਨਾਨਕ ਵਾਂਗੂ ਸੱਚੀ ਅਤੇ ਸੁੱਚੀ ਕਿਰਤ ਕਰਨੀ ਹੈ, ਕਿਉਂਕਿ ਜਿੱਦਣ ਸਾਡੇ ਘਰ ਵਿੱਚ ਸੱਚੀ ਅਤੇ ਸੁੱਚੀ ਕਿਰਤ ਦਾ ਪੈਸਾ ਆਏਗਾ, ਉਹ ਸਾਡੀ ਭੁੱਖ ਨੂੰ ਖਤਮ ਕਰੇਗਾ। ਕਹਿੰਦੇ ਨਾ ਜੀ, ਕੰਮ ਬਹੁਤ ਜ਼ਿਆਦਾ ਕੀਤਾ ਹੋਏ ਤੇ ਰਾਤੀ ਜਿਹੜੀ ਰੋਟੀ ਦੀ ਭੁੱਖ ਹੈ ਵਧੀਆ ਲੱਗਦੀ ਹੈ, ਭੁੱਖ ਜ਼ਿਆਦਾ ਲੱਗੀ ਹੈ ਤੇ ਰੋਟੀ ਸਵਾਦ ਲੱਗਦੀ ਹੈ। ਉਹੀ ਕੰਸੈਪਟ ਹੈ, ਅਗਰ ਸੱਚੀ ਅਤੇ ਸੁੱਚੀ ਕਿਰਤ ਹੋਏਗੀ ਤੇ ਜਿਹੜੀ ਮਾਇਆ ਹੈ ਉਹ ਮਾਇਆ ਵਰਤੀ ਬੜੇ ਅੱਛੇ ਢੰਗ ਨਾਲ ਜਾਏਗੀ। ਹੱਥਾਂ ਨਾਲ ਚੰਗਾ ਕੰਮ ਕਰਨਾ ਰੱਬੀ ਗੁਣਾਂ ਵੱਲ ਵਧਣ ਦਾ ਚੌਥਾ ਸਟੈਪ ਹੈ। ਪੰਜਵਾਂ ਸਟੈਪ ਹੈ ਪੈਰਾਂ ਨਾਲ ਚੱਲਣਾ। ਦੁਨੀਆ ਦਾ ਹਰ ਇੱਕ ਜੀਵ ਪੈਰਾਂ ਨਾਲ ਚੱਲ ਰਿਹਾ ਹੈ, ਪਰ ਪੈਰਾਂ ਨਾਲ ਚੱਲ ਕੇ ਜਾਣਾ ਕਿੱਥੇ ਹੈ, ਉਹ ਇੱਕ ਬਹੁਤ ਵੱਡਾ ਵਿਸ਼ਾ ਹੈ। ਇਹਨਾਂ ਪੈਰਾਂ ਨਾਲ ਚੱਲ ਕੇ ਠੇਕੇ ਉੱਤੇ ਵੀ ਜਾਇਆ ਜਾ ਸਕਦਾ ਹੈ, ਸ਼ਰਾਬ ਖਰੀਦ ਕੇ ਸ਼ਰਾਬ ਪੀਤੀ ਜਾ ਸਕਦੀ ਹੈ। ਤੇ ਇਹਨਾਂ ਪੈਰਾਂ ਨਾਲ ਚੱਲ ਕੇ ਅੱਜ ਤੁਸੀਂ ਗੁਰੂ ਘਰ ਆਏ ਹੋ, ਇੱਥੋਂ ਕੁਝ ਸਿੱਖੋਗੇ ਤੇ ਘਰ ਜਾ ਕੇ ਆਪਣੇ ਜੀਵਨ ਵਿੱਚ ਲਾਗੂ ਕਰੋਗੇ, ਤੁਹਾਡਾ ਜੀਵਨ ਸਵਰਗ ਬਣੇਗਾ। ਇਹ ਪੈਰ ਬਹੁਤ ਕੀਮਤੀ ਨੇ।
ਪੈਰ ਨਹੀਂ, ਦੁਨੀਆ ਦਾ ਤੁਹਾਡੇ ਸਰੀਰ ਦਾ ਹਰ ਇੱਕ ਅੰਗ ਬਹੁਤ ਕੀਮਤੀ ਹੈ, ਪਰ ਇਹਨਾਂ ਪੈਰਾਂ ਨਾਲ ਚੱਲ ਕੇ ਚੰਗੇ ਰਾਹਾਂ ਉੱਤੇ ਚੱਲਿਆ ਜਾਏ। ਜਦੋਂ ਆਪਣੇ ਬੱਚੇ, ਅਸੀਂ ਆਪ ਚੰਗੇ ਰਾਹਾਂ ਉੱਤੇ ਚੱਲਾਂਗੇ, ਸਾਡਾ ਜੀਵਨ ਖੁਦ ਸਵਰਗ ਵਾਲਾ ਬਣ ਜਾਏਗਾ। ਛਠੀ ਅਤੇ ਆਖਰੀ ਚੀਜ਼ ਹੈ ਮਨ ਨਾਲ ਸੋਚਣਾ। ਸਾਡਾ ਮਨ 24 ਘੰਟੇ ਸੋਚ ਰਿਹਾ ਹੈ, ਭਾਵੇਂ ਅਸੀਂ ਸੋਏ ਹੋਏ ਹਾਂ, ਭਾਵੇਂ ਅਸੀਂ ਜਾਗਦੇ ਹਾਂ। ਸੌਂਦੇ ਹੋਏ ਸਾਡਾ ਅਨਕੌਂਸ਼ੀਅਸ ਮਾਈਂਡ ਸੋਚਦਾ ਹੈ ਤੇ ਜਾਗਦੇ ਹੋਏ ਸਾਡਾ ਕੌਂਸ਼ੀਅਸ ਮਾਈਂਡ ਸੋਚਦਾ ਹੈ। ਇਹ ਮਨ ਜਦੋਂ ਸੋਚੇਗਾ, ਸਾਡੇ ਮਨ ਦੀਆਂ ਗੰਢਾਂ ਖੁੱਲਣਗੀਆਂ। ਗੁਰੂ ਸਾਹਿਬ ਨੇ ਕਿਹਾ, ਖਾਲਸਾ ਮੇਰੋ ਬੁੱਧ ਔਰ ਗਿਆਨ। ਜਿਹੜਾ ਖਾਲਸਾ ਹੈ, ਇਹ ਗਿਆਨ ਦਾ ਵਿਸ਼ਾ ਹੈ, ਬੁੱਧ ਦਾ ਵਿਸ਼ਾ ਹੈ। ਇਹ ਮਨ ਨਾਲ ਸੋਚੋ। ਦੁਨੀਆ ਦਾ ਹਰ ਇੱਕ ਗਿਆਨ, ਖੰਡਾਂ ਬ੍ਰਹਿਮੰਡਾਂ ਦਾ ਗਿਆਨ ਤੁਹਾਡੇ ਮਨ ਵਿੱਚ ਵਸਦਾ ਹੈ। ਸਿਰਫ ਉਸ ਗਿਆਨ ਨੂੰ ਫਰੋਲਣ ਦੀ ਚੀਜ਼ ਹੈ। ਤੁਹਾਡੇ ਮਨ ਵਿੱਚ ਬਹੁਤ ਸ਼ਕਤੀ ਹੈ। ਇਹ ਦੁਨੀਆ ਵਿੱਚ ਸਭ ਤੋਂ ਵੱਡੀ, ਤੁਸੀਂ ਕਹਿ ਸਕਦੇ ਹੋ, ਹਾਰਡ ਡਰਾਈਵ ਹੈ। ਦੁਨੀਆ ਦੀ ਸਭ ਤੋਂ ਜ਼ਿਆਦਾ ਮੈਮਰੀ ਇਸ ਮਾਈਂਡ ਵਿੱਚ ਹੈ। ਜਿਹੜਾ ਇਨਸਾਨ ਦਾ ਦਿਮਾਗ ਹੈ, ਦੁਨੀਆ ਦੀ 84 ਲੱਖ ਜੂਨਾਂ ਤੋਂ ਸਭ ਤੋਂ ਤੇਜ਼ ਅਤੇ ਤੀਵਰ ਦਿਮਾਗ ਹੈ। ਇਸ ਦਿਮਾਗ ਦਾ ਅੱਛੀ ਜਗ੍ਹਾ ਵਰਤੋਂ ਕਰੋ, ਚੰਗਾ ਸੋਚੋ, ਚੰਗਾ ਖਿਆਲਾਂ ਵਿੱਚ ਆਓ। ਜਦੋਂ ਮਨ ਵਿੱਚ ਪੋਜ਼ਿਟਿਵ ਅਤੇ ਚੰਗੇ ਖਿਆਲ ਆਣਗੇ, ਸਾਡਾ ਮੁਖ ਚੰਗਾ ਬੋਲੇਗਾ, ਸਾਡੇ ਹੱਥ ਚੰਗੇ ਕੰਮ ਕਰਨਗੇ, ਸਾਡੇ ਪੈਰ ਚੰਗੇ ਥਾਂ ਜਾਣਗੇ, ਸਾਡਾ ਕੰਨ ਚੰਗੇ ਸੁਣਨਗੇ ਅਤੇ ਸਾਡੀਆਂ ਜਿਹੜੀ ਅੱਖਾਂ ਨੇ ਉਹ ਚੰਗਾ ਵੇਖਣਗੀਆਂ। ਇਹ ਮਨ ਦੇ ਨਾਲ ਤੁਹਾਡਾ ਪੂਰਾ ਜੋ ਹੈ ਸਿਸਟਮ ਚੱਲਦਾ ਹੈ। ਇਸ ਮਨ ਨੂੰ ਗੁਰੂ ਨਾਲ ਜੋੜੀਏ, ਗੁਰੂ ਦੀਆਂ ਵਿਚਾਰਾਂ ਨਾਲ ਜੁੜੀਏ। ਸਮਾਂ ਬਹੁਤ ਘੱਟ ਹੁੰਦਾ ਹੈ, ਵਿਚਾਰਾਂ ਬਹੁਤ ਜ਼ਿਆਦਾ ਕਰਨੀਆਂ ਹੁੰਦੀਆਂ ਨੇ, ਪਰ ਜੋ ਹੈ ਸਮਾਂ ਇਜਾਜ਼ਤ ਨਹੀਂ ਦਿੰਦਾ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅੱਜ ਆਪਾਂ ਗੁਰੂ ਘਰ ਆਏ ਹਾਂ, ਵੀਰ ਅਮਰੀਕ ਸਿੰਘ ਜੀ ਨੇ ਵੀ ਆਪ ਨੂੰ ਦੱਸਿਆ ਹੈ ਵੀ ਗੁਰੂ ਘਰ ਆ ਕੇ ਗੁਰੂ ਦੇ ਗੁਰਪੁਰਬ ਮਨਾਉਣਾ ਤਾਂ ਸਫਲੇ ਨੇ, ਅਗਰ ਆਪਾਂ ਗੁਰੂ ਦੀਆਂ ਗੱਲਾਂ ਮੰਨੀਏ। ਅੱਜ ਤੁਸੀਂ ਇੱਥੇ ਬੈਠ ਕੇ ਆਪਣੇ ਗੁਰੂ ਨਾਲ, ਆਪਣੇ ਆਪ ਨਾਲ ਤੇ ਮੇਰੇ ਨਾਲ ਇੱਕ ਵਾਅਦਾ ਕਰਕੇ ਆਪਣੇ ਘਰਾਂ ਨੂੰ ਜਾਓ ਵੀ ਆਪਾਂ ਗੁਰਬਾਣੀ ਦੇ ਇੱਕ ਇੱਕ ਅੱਖਰ ਨੂੰ ਪੜ੍ਹ ਕੇ, ਉਹਨੂੰ ਸਮਝ ਕੇ ਜੀਵਨ ਵਿੱਚ ਲਾਗੂ ਕਰਨਾ ਸ਼ੁਰੂ ਕਰਾਂਗੇ। ਜਿੱਦਣ ਗੁਰਬਾਣੀ ਦਾ ਇੱਕ ਵੀ ਅੱਖਰ ਸਾਡੇ ਜੀਵਨ ਵਿੱਚ ਲਾਗੂ ਹੋ ਗਿਆ, ਉਦਣ ਤੋਂ ਸਾਡਾ ਜੀਵਨ ਸਵਰਗ ਬਣਨਾ ਸ਼ੁਰੂ ਹੋ ਜਾਏਗਾ। ਲੋਕ ਬਹੁਤ ਗੱਲਾਂ ਕਰਦੇ ਨੇ, ਮਰਨ ਤੋਂ ਬਾਅਦ ਸਵਰਗ ਆਏਗਾ, ਪਰ ਸਵਰਗ ਜੋ ਹੈ ਇੱਥੇ ਹੈ, ਤੁਹਾਡੇ ਦਿਮਾਗ ਦੇ ਵਿੱਚ ਸਵਰਗ ਵਸਦਾ ਹੈ। ਇਸ ਮਨ ਨਾਲ ਸੋਚੋ, ਚੰਗੇ ਕੰਮ ਕਰੋ, ਰੱਬੀ ਗੁਣਾਂ ਵਾਲੇ ਬਣ ਜਾਓ। ਇੰਨੀ ਕੁ ਬੇਨਤੀਆਂ ਪ੍ਰਵਾਨ। ਵਿਚਾਰਾਂ ਕਰਦੇ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਹੱਥ ਜੋੜ ਕੇ ਮਾਫੀ ਦਾ ਜਾਚਕ ਹੈ, ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ ਅਤੇ ਇੱਕ ਪ੍ਰੋਮਿਸ ਕਰਾਂਗੇ। ਆਪ ਜੀ ਦੀ ਆਵਾਜ਼ ਮੇਰੇ ਤੋਂ ਜ਼ਿਆਦਾ ਆਣੀ ਚਾਹੀਦੀ ਹੈ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।